ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel jyotish gyan ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੇਰੀਆਂ ਹੋਰ ਨਵੀਆਂ ਵੀਡੀਓਜ਼ ਦੇਖ ਸਕੋ। ਅੱਜ ਆਪਾਂ ਗੱਲ ਕਰਾਂਗੇ ਨਾਰਥ ਦਿਸ਼ਾ ਬਾਰੇ, ਯਾਨੀ ਕਿ ਉੱਤਰ ਦਿਸ਼ਾ ਬਾਰੇ। ਵਾਸਤੂ ਅਨੁਸਾਰ ਮਕਾਨ ਦੀ ਸਭ ਤੋਂ ਵਧੀਆ ਦਿਸ਼ਾ ਉੱਤਰ ਮੰਨੀ ਗਈ ਹੈ। ਜੇਕਰ ਤੁਹਾਡੇ ਮਕਾਨ ਦਾ ਮੇਨ ਗੇਟ ਨਾਰਥ ਈਸਟ ਦਿਸ਼ਾ ਵਿੱਚ ਹੈ ਤਾਂ ਤੁਹਾਡੇ ਲਈ ਅਤੇ ਤੁਹਾਡੇ ਬਿਜ਼ਨਸ ਲਈ ਇਹ ਸਭ ਤੋਂ ਉੱਤਮ ਮਕਾਨ ਹੈ। ਤੁਹਾਨੂੰ ਆਪਣੇ ਘਰ ਦੀ ਉੱਤਰ ਦਿਸ਼ਾ ਹਮੇਸ਼ਾ ਸਾਫ਼ ਸੁਥਰੀ ਅਤੇ ਨੀਵੀਂ ਰੱਖਣੀ ਚਾਹੀਦੀ ਹੈ। ਇਸ ਦਿਸ਼ਾ ਵਿੱਚ ਕਬਾੜ, ਭਾਰੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਜਿੰਨਾ ਹੋ ਸਕੇ ਸਾਨੂੰ ਇਸ ਦਿਸ਼ਾ ਵਿੱਚ ਹਰਿਆਲੀ ਰੱਖਣੀ ਚਾਹੀਦੀ ਹੈ। ਪਾਣੀ ਦਾ ਹੋਣਾ ਇਸ ਦਿਸ਼ਾ ਵਿੱਚ ਬਹੁਤ ਜ਼ਰੂਰੀ ਹੈ। ਇਸ ਦਿਸ਼ਾ ਵਿੱਚ ਤੁਸੀਂ ਲਾਈਟ ਬਲੂ ਜਾਂ ਵਾਈਟ ਕਲਰ ਕਰ ਸਕਦੇ ਹੋ। ਜੇਕਰ ਤੁਸੀਂ ਕੋਈ ਬਿਜ਼ਨਸ ਕਰ ਰਹੇ ਹੋ ਤਾਂ ਇਸ ਤਰ੍ਹਾਂ ਦਾ ਮਕਾਨ ਤੁਹਾਨੂੰ ਬਹੁਤ ਫਾਇਦਾ ਦੇਵੇਗਾ। ਜੇਕਰ ਤੁਹਾਡੇ ਮਕਾਨ ਦੀ ਉੱਤਰ ਦਿਸ਼ਾ ਵਿੱਚ ਸਟੋਰ ਬਣੀ ਹੋਈ ਹੈ ਜਾਂ ਕਿਚਨ ਬਣੀ ਹੋਈ ਹੈ ਜਾਂ ਕੋਈ ਭਾਰੀਆਂ ਚੀਜ਼ਾਂ ਪਈਆਂ ਨੇ, ਇਸ ਨੂੰ ਤੁਸੀਂ ਚੇਂਜ ਨਹੀਂ ਕਰ ਸਕਦੇ, ਤਾਂ ਇਸ ਦੇ ਉਪਾਅ ਲਈ ਤੁਸੀਂ ਲੰਗਰ ਦੇ ਵਿੱਚ ਹਰੀਆਂ ਸਬਜ਼ੀਆਂ ਦਾਨ ਕਰ ਸਕਦੇ ਹੋ। ਸੈਕਿੰਡ, ਜਾਂ ਤੁਸੀਂ ਮੀਂਹ ਦਾ ਪਾਣੀ ਕਿਸੇ ਬਰਤਨ ਦੇ ਵਿੱਚ ਘੱਟ ਤੋਂ ਘੱਟ 20 ਲੀਟਰ ਸਟੋਰ ਕਰਕੇ ਨਾਰਥ ਈਸਟ ਕਾਰਨਰ ਦੇ ਵਿੱਚ ਰੱਖ ਸਕਦੇ ਹੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਮਕਾਨ ਦੀ ਨਾਰਥ ਦਿਸ਼ਾ ਤੇ ਜਿਹੜਾ ਦੋਸ਼ ਹੈ ਉਹ ਦੂਰ ਹੋ ਜਾਵੇਗਾ। ਜੋਤਿਸ਼ ਸੰਬੰਧਿਤ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਾਂ ਪਿਛਲੀ ਵੀਡੀਓ ਦੇ ਵਿੱਚ ਬੋਲਿਆ ਸੀ ਕਿ ਕੁੰਡਲੀ ਦੀ ਜਾਣਕਾਰੀ ਦਿਆ ਕਰਾਂਗੇ। ਤੁਸੀਂ ਆਪਣਾ ਡੇਟ ਆਫ ਬਰਥ, ਟਾਈਮ ਅਤੇ ਬਰਥ ਪਲੇਸ ਕਮੈਂਟ ਦੇ ਵਿੱਚ ਪੂਰਾ ਮੈਂਸ਼ਨ ਕਰਿਆ ਕਰੋ। ਅਧੂਰੀ ਜਾਣਕਾਰੀ ਨਾਲ ਕੁੰਡਲੀ ਬਾਰੇ ਨਹੀਂ ਦੱਸਿਆ ਜਾ ਸਕਦਾ। ਅਗਰ ਤੁਸੀਂ ਪਰਸਨਲੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਦਿੱਤੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ ਜੀ।